ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਪੈੜ 'ਚ ਪੈੜ ਰੱਖਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਪੈੜ 'ਚ ਪੈਰ ਰੱਖਣ ਵਾਲੀ ਬੀਜੇਪੀ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ, ਅੱਜ ਬਾਘਾਪੁਰਾਣਾ ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਜੋ ਹੰਸਰਾਜ ਦਾ ਵਿਰੋਧ ਆ, ਇੱਥੇ ਨਹੀਂ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ। ਹੰਸਰਾਜ ਜਿੱਥੇ ਵੀ ਜਾਂਦਾ, ਉੱਥੇ ਵਿਰੋਧ ਲਗਾਤਾਰ ਹੁੰਦਾ। ਪਿਛਲੇ ਦਿਨ ਤੋਂ ਬੀਜੇਪੀ ਵਿਖੇ ਵੀ ਵਿਰੋਧ ਹੋਇਆ, ਕਿਉਂਕਿ ਹੰਸਰਾਜ ਉਹ ਪਾਰਟੀ ਵੱਲੋਂ ਖੜਿਆ ਜਿਹੜਾ ਬੀਜੇਪੀ ਵੱਲੋਂ ਟਿਕਟ ਤੇ ਖੜਾ, ਜਿਹੜੀ ਕਿਸਾਨ ਵਿਰੋਧੀ, ਲੋਕ ਵਿਰੋਧੀ, ਉਹ ਆਪਾਂ ਪਾਰਟੀ ਬੀਜੇਪੀ ਆ, ਉਹਦੇ ਵੱਲੋਂ ਖੜਾ। ਕਿਉਂਕਿ ਲਗਾਤਾਰ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਆ, ਸਾਡੇ 750 ਤੋਂ ਜਿਹੜੇ ਉੱਪਰ ਕਿਸਾਨ ਸ਼ਹੀਦ ਹੋਏ। ਹੁਣ ਵੀ ਜਿਹੜੇ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ, ਉਹਨਾਂ ਉੱਪਰ ਇਹ ਬੀਜੇਪੀ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਬਿਨਾਂ ਲਗਾਤਾਰ ਕੋਈ ਵੀ ਵਰਗ ਹੋਵੇ, ਇੱਥੋਂ ਤੱਕ ਕਿ ਉਹਨਾਂ ਨੇ ਫੌਜ ਵੀ ਨਹੀਂ ਛੱਡੀ ਬੀਜੇਪੀ ਨੇ, ਸਾਰੇ ਵਰਗਾਂ ਦੇ ਉੱਪਰ ਨਵੇਂ-ਨਵੇਂ ਕਾਨੂੰਨ ਬਣਾ ਰਹੀ ਆ। ਇਹ ਬੀਜੇਪੀ ਜਿਹੜੀ ਇਹ ਲੋਕ ਵਿਰੋਧੀ ਪਾਰਟੀ ਆ, ਇਸ ਕਰਕੇ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਹੰਸਰਾਜ ਨੇ ਜੇ ਵਾਕਈ ਲੋਕ ਪੱਖੀ ਆ ਤਾਂ ਉਹ ਆਪਦੀ ਜਿਹੜੀ ਇਹ ਬੀਜੇਪੀ ਦੀ ਟਿਕਟ ਛੱਡ ਕੇ ਤੇ ਆਜ਼ਾਦ ਹੋ ਕੇ ਸਾਡੇ ਨਾਲ ਗੱਲਬਾਤ ਕਰਨਾ ਤਾਂ ਕਰ ਸਕਦਾ, ਨਹੀਂ ਲਗਾਤਾਰ ਉਹਦਾ ਵਿਰੋਧ ਸ਼ਹਿਰਾਂ 'ਚ ਨਹੀਂ, ਪਿੰਡਾਂ ਦੇ ਵਿੱਚ ਇਦੂੰ ਵੱਧ ਵੀ ਹੋਊਗਾ। ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹਦੀਆਂ ਗੱਡੀਆਂ ਤੱਕ ਭੰਨਣ ਤੱਕ ਨੌਬਤ ਆ ਸਕਦੀ ਹੈ ਪਿੰਡਾਂ ਦੇ ਵਿੱਚ।
ਤੇ ਪੁਲਿਸ ਵੱਲੋਂ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਵਰਤਾਰਾ ਕੀਤਾ ਜਾ ਰਿਹਾ?
ਹਜੇ ਤਾਂ ਮਾੜਾ ਹੀ ਵਰਤਾਰਾ ਜੀ। ਹੁਣ ਜੇ ਸਾਨੂੰ ਨੇੜੇ ਜਾ ਕੇ ਉਹਦੇ ਨਾਲ ਗੱਲਬਾਤ ਕਰਨ ਦਿਓ ਵੀ ਉਹ ਖੜਾ ਤਾਂ ਸਾਡੀਆਂ ਜੇ ਮੰਗਾਂ ਮਤਲਬ ਸਾਡੀਆਂ ਕਿਸਾਨਾਂ ਦੀਆਂ ਵੀ ਸੁਣੇ, ਜੇ ਇੱਥੇ ਮੀਟਿੰਗ ਕਰਨ ਆਇਆ ਤਾਂ ਸਾਡੀ ਤਾਂ ਇਹ ਮੰਗ ਆ, ਸਾਡੀ ਗੱਲਬਾਤ ਉਹਦੇ ਨਾਲ ਕਰਵਾਈ ਆ।
ਹੰਸਰਾਜ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਹ 'ਚ ਕਹਿ ਰਿਹਾ ਮੈਂ ਤਾਂ ਇੱਕ ਵਾਰ ਜਿੱਤਣਾ ਸੀ, ਜਿੱਤ ਗਿਆ।
ਦੇਖੋ ਜੀ, ਕਹਿੰਦਾ ਸੀਗਾ ਇੱਕ ਵਾਰ ਜਿੱਤਣਾ, ਬਥੇਰਾ ਕੁਝ ਬੋਲਦਾ ਉਹ, ਬੋਲਣ ਦੇ ਕਰਨ 'ਚ ਬਹੁਤ ਫਰਕ ਆ। ਬੀਜੇਪੀ ਨੇ ਲਗਾਤਾਰ ਫਿੱਟ ਕੀਤਾ ਉਹਨੂੰ ਇੱਥੇ। ਉਹ ਕੋਈ ਇਕੱਲੇ ਸਿੱਲੀ ਸਿੱਲੀ ਹਵਾ ਤੋਂ ਗੀਤ ਤੋਂ ਬਿਨਾਂ ਜੇ ਕੋਈ ਪੱਤਰਕਾਰ ਵੀ ਸਵਾਲ ਪੁੱਛਦਾ ਤਾਂ ਉਦੋਂ ਬਾਅਦ ਕੁਝ ਬੋਲਦਾ ਨਹੀਂ। ਬੀਜੇਪੀ ਨੇ ਕਿਹਾ ਵੀ ਤੂੰ ਇੱਥੇ ਚੁੱਪ ਕਰਕੇ ਬਸ ਗੁੰਗਾ ਜਿਹਾ ਬਣ ਕੇ ਤੁਰੀ ਫਿਰਨਾ, ਲੋਕਾਂ ਨੂੰ ਤਾਂ ਆਪਸ ਵਿੱਚ ਟਕਰਾਈ ਜਾਣਾ, ਟਕਰਾ ਕਰਾ ਕੇ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਟਕਰਾ ਕਰਾਉਣ ਵਾਲੀ ਸਥਿਤੀ ਕਰਾਉਣੀ ਹੈ। ਇਸ ਕਰਕੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਬੀਜੇਪੀ ਜਿਹੜੀ ਸਮਾਜ ਵਿਰੋਧੀ ਪਾਰਟੀ ਆ, ਇਹਨੂੰ ਕੋਈ ਵੋਟ ਨਾ ਪਾਓ ਤੇ ਇਹਦਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵਿਰੋਧ ਕਰੋ, ਸ਼ਹਿਰਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ।